ਵਾਪਸ ਬਧਾਈ ਦੇਣਾ ਪ੍ਰਬੰਧਕ ਜੀ ਬਹੁਤ ਬਹੁਤ ਅਡਵਾਂਸ ਸੁਦਾਈ ਦੇ ਰਹੇ ਹੋ ਅਡਵਾਂਸ ਇਕ ਲੋਕੇ ਦੇ ਦੋ ਬਧਾਈ ਧੰਨਵਾਦ ਸਾਡਾ ਕਿਹੜਾ ਪ੍ਰੋਗਰਾਮ ਅੰਬਰ ਸੰਚਾਰ ਦਾ ਅੰਬਰ ਸੰਚਾਰ ਬਹੁਤ ਵਧੀਆ ਚੱਲ ਰਿਹਾ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਕਿਹੜਾ ਨਗਰ ਕੀਰਤਨ ਸਾਢੇ 350 ਸਾਲਾ ਭਾਈ ਦੇ ਆਲਾ ਭਾਈ ਮਤੀ ਦਾਸ ਭਾਈ ਸਤੀ ਦਾਸ ਨਗਰਾਂ ਤੇ ਬਹੁਤ ਉਤਸ਼ਾਹ ਇਸ ਕਰਕੇ ਮੈਂ ਸਮੁੱਚੀ ਪ੍ਰੈਸ ਦਾ ਵੀ ਧੰਨਵਾਦ ਕਰਦਾ ਤੇ ਸਾਰੇ ਪ੍ਰੈਸ ਦਾ ਧੰਨਵਾਦ ਆ ਪ੍ਰਧਾਨ ਜੀ ਪੰਜਵੀਂ ਵਾਰ ਪ੍ਰਧਾਨ ਮੰਨ ਜਾ ਰਹੇ ਨੇ ਕੀ ਕਰਨਾ ਚਾਹੁੰਦੇ ਨੇ ਰਿਕਾਰਡ ਤੋੜਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ اجلاس ਸਾਲ ਵਿੱਚ ਦੋ ਵਾਰੀ ਕੀਤਾ ਜਾਂਦਾ ਇੱਕ اجلاس ਜਿਹੜਾ ਮਾਰਚ ਮਹੀਨੇ ਚ ਹੁੰਦਾ ਜਿੱਥੇ ਬਾਈਕਪਾਸ ਕੀਤਾ ਜਾਂਦਾ ਇੱਕ اجلاس ਜਿਹੜਾ ਉਹ ਉਧੇਦਾਰਾਂ ਚੋਂ ਹੁੰਦਾ ਹੁੰਦਾ ਜੋ ਅਕਤੂਬਰ ਤੋਂ ਨਵੰਬਰ ਵਿੱਚ ਕਿਸੇ ਵੀ ਸਮੇਂ ਕੀਤਾ ਜਾ ਸਕਦਾ ਇਸ ਤੋਂ ਇਲਾਵਾ ਕੋਈ ਐਮਰਜੈਂਸੀ ਪੰਤਖ ਰਾਤਾਂ ਦੇ ਵਿਚਾਰ ਕਰ ਲਈ ਕੋਈ اجلاس ਸਦਰਾ ਹੋਵੇ ਤੇ ਉਹ ਉਹ ਵੀ ਸੱਦਾ ਜਾ ਸਕਦਾ ਐਸਲ ਇਹ اجلاس ਜਿਹੜਾ ਉਹਦੇ ਤਰ੍ਹਾਂ ਚੋਣਦਾ ਉਹ ਤੇ ਨਵੰਬਰ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਚ ਕੀਤਾ ਜਾ ਰਿਹਾ ਇਸ ਹੌਸਤੇ ਟੋਟਲ 185 ਮੈਂਬਰ ਨੇ ਜਿਨ੍ਹਾਂ ਚੋਂ 170 ਮੈਂਬਰ ਜਿਹੜੇ ਉਹ ਚੋਣ ਜਿੱਤ ਕੇ ਆਏ ਸੀ ਇਹ 15 ਮੈਂਬਰ ਜਿਹੜੇ ਉਹ ਨਾਮਜ਼ਦ ਸਨ ਇਹ ਇਹਨਾਂ ਮੈਂਬਰਾਂ ਵਿੱਚੋਂ ਜਿਹੜੇ ਮੌਜੂਦਾ ਅੱਜ ਅੱਜ ਦੀ ਤਰੀਕ ਤੱਕ ਜਿੰਨੇ ਮੈਂਬਰ ਨੇ ਉਹ 148 ਨੇ ਜਿਨ੍ਹਾਂ ਚੋਂ 33 ਮੈਂਬਰ ਜਿਹੜੇ ਉਹ ਗੁਰੂ ਚਰਨ ਰਾਜ ਬਰਾਜੇ ਨੇ ਚਾਰ ਮੈਂਬਰ ਸਾਹਿਬ ਜਿਹੜੇ ਉਹ ਅਸਤੀਫਾ ਦੇ ਚੁੱਕੇ ਨੇ ਜਿਹੜੇ 148 ਮੈਂਬਰ ਨੇ ਉਹਨਾਂ ਵਿੱਚੋਂ ਜਿਹੜਾ ਜੋ ਪ੍ਰੋਸੈਸ ਹੁੰਦਾ ਆ ਉਹ ਮਾਝੋ ਪ੍ਰਧਾਨ ਸਾਹਿਬ ਜੋ ਮੌਜੂਦਾ ਪ੍ਰਧਾਨ ਹੁੰਦੇ ਨੇ ਉਹ ਮੈਂਬਰਾਂ ਤੋਂ ਪੁੱਛਦੇ ਨੇ ਕਿ ਕੋਈ ਇੱਕ ਮੈਂਬਰ ਸਾਹਿਬ ਕਿਸੇ ਮੈਂਬਰ ਦਾ ਪ੍ਰਧਾਨਗੀ ਪਦ ਲਈ ਨਾਮ ਅਨੌਸਕਾਰਨ ਇੱਕ ਮੈਂਬਰ ਸਾਹਿਬ ਉੱਠ ਕੇ ਨਾਮ ਅਨੌਸਕਾਰਦੇ ਨੇ ਫਿਰ ਦੂਸਰੇ ਮੈਂਬਰ ਸਾਹਿਬ ਉੱਠਦੇ ਨੇ ਉਹ ਨਾਮ ਦੀ ਤੀਦ ਕਰਦੇ ਨੇ ਤੇ ਤੀਸਰਾ ਮੈਂਬਰ ਤੀਦ مزید ਕਰਦਾ ਇਸੇ ਹੀ ਤਰ੍ਹਾਂ ਦੁਬਾਰਾ ਪੁੱਛਿਆ ਜਾਂਦਾ ਕਿ ਹੋਰ ਕੋਈ ਨਾਮ ਜੇ ਕੋਈ ਨਾਮ ਨਾਮ ਪੇਸ਼ ਹੋਵੇ ਤਾਂ ਇਹਦੇ ਯਕਾਰਿਆਂ ਦੀ ਗੂੰਜ ਚ ਉਹ ਪ੍ਰਧਾਨਗੀ ਪਦ ਨੂੰ ਮੀਤਵਾਰ ਨੋੜੀ ਚੋਣ ਲਿਆ ਜਾਂਦਾ ਇਸੇ ਤਰ੍ਹਾਂ ਸੀਨੀਅਰ ਮੀਤ ਪ੍ਰਧਾਨ ਜਨਰਲ ਸਕੱਤਰ ਤੇ ਜਿਹਨੇ ਵੀ ਪ੍ਰਧਾਨ ਦੀ ਚੋਣ ਵੀ ਇਸੇ ਤਰ੍ਹਾਂ ਕੀਤੀ ਜਾਂਦੀ ਹੈ ਤੇ ਸਾਡੇ ਜਿਹੜੇ ਪ੍ਰਬੰਧ ਉਹ ਪੂਰੇ ਮੁਕੰਮਲ ਨੇ ਆਸਾ ਕੀ ਛੇਤ ਸਰਬਸੰਮਤੀ ਹੋ ਰਹੀ ਆ ਗੁਰੂ ਮਹਾਰਾਜ ਦੀ ਕਿਰਪਾ ਕਰਨ ਜੇ ਸਰਬਸੰਮਤੀ ਹੁੰਦੀ ਆ ਤਾਂ ਇਹ ਪੰਥਕ ਇਕਤਾ ਲਈ ਜਿਹੜਾ ਉਹ ਮੋੜ ਬਣਦਾ ਜਿਹੜਾ ਹੋ ਸਕਦਾ ਕਿ ਪੰਥਕ ਇਕਤਾ ਮੋੜ ਬਾਚੇ ਤੇ ਆਸਾ ਕੀ ਇਹ ਜਿਹੜੀ ਪੰਤਕ 41 ਇਹ ਪਹਿਲੇ ਕਦੇ ਵੀ ਜਿਹੜੀ ਸ਼ੁਰੂ ਹੋ ਰਹੀ ਹੈ। ਕਥਾ ਸਾਹਿਬ ਪ੍ਰਧਾਨ ਦੀ ਚੋਣ ਹੋਣ ਤੋਂ ਪਹਿਲਾਂ ਹੀ ਜਿਹੜੇ ਮੈਂਬਰਸ਼ਿਪਾਂ ਨੇ ਸਰਬਸੰਮਤੀ ਨਾਲ ਚੋਣ ਦੇ ਦਿੱਤੇ ਕਿ ਠੀਕ ਹੈ ਜੀ ਇਹੋ ਹੀ ਸਾਡੇ ਪ੍ਰਧਾਨ ਕਿਉਂਕਿ ਚੱਗੇ ਕੰਮ ਕੀਤੇ ਨੇ ਹਰ ਕੋਈ ਚੋਣਦਾ ਪਰ ਫਿਰ ਵੀ ਵਿਰੋਧੀ ਧਿਰਾਂ ਜਿਹੜੀਆਂ ਨੇ ਉਹ ਤਾਂ ਰਲਾਂ ਦੀ ਗੱਲ ਕਰਦੀਆਂ ਪਈ ਨੇ ਕਿ 10:30 ਵਜੇ ਆਪਾਂ ਧਰਨਾ ਲਾਵਾਂਗੇ ਉਹ ਕੀ ਪ੍ਰਧਾਨ ਸਾਹਿਬ ਨੂੰ ਤਕਰੀਬਨ 5 ਸਾਲ ਹੋ ਗਏ ਨੇ ਸ਼ੁਰੂਨਿਕ ਮਿਟੀ ਦੇ ਇਸ ਪ੍ਰਧਾਨਗੀ ਪਦ ਤੇ ਜਨਨ ਪਹਿਲਾਂ ਜੀਸਕਾਤ੍ਰਿ ਵਿਰੇਨ ਜਰਨਸਕਾਤ੍ਰਿ ਵਿਰੇਨ ਇਹ ਇਹਨਾਂ ਦਾ ਜਿਹੜਾ ਸੁਭਾਅ ਆ ਬਹੁਤ ਮਿੱਠ ਬੋਲੜਾ ਸੁਭਾਅ ਆ ਹਰ ਇੱਕ ਨੂੰ ਨਾਲ ਲੈ ਕੇ ਮਿਲਣ ਵਰਤਨ ਦਾ ਸੁਭਾਅ ਰੱਖਦੇ ਨੇ ਹਰ ਇੱਕ ਨੂੰ ਨਾਲ ਲੈ ਕੇ ਚੱਲਦੇ ਨੇ ਕੋਈ ਮੈਂਬਰ ਸਾਹਿਬ ਆ ਗਿਆ ਕੋਈ ਲੀਡਰ ਸਾਹਿਬ ਆਣ ਆ ਗਿਆ ਇੱਥੋਂ ਤੱਕ ਕੋਈ ਸੇਵਾਦਾਰ ਵੀ ਆ ਗਿਆ ਤੇ ਉਹਨੂੰ ਹੀ ਬੜੇ ਸਲੀਕੇ ਨਾਲ ਮਿਲਦੇ ਨੇ ਹਰ ਇੱਕ ਹੀ ਜਿਹੜਾ ਉਹ ਇਹਨਾਂ ਨੂੰ ਪਸੰਦ ਕਰਦਾ ਹੈ ਤਾਂ ਜੇ ਕੋਈ ਮੈਂ ਤਾਂ ਸਮਝਦਾ ਨਹੀਂ ਕਿ ਕਿਸੇ ਵਿਰੋਧੀ ਧਿਰ 'ਚ ਵੀ ਕੋਈ ਇਹਨਾਂ ਨੂੰ ਕੋਈ ਮਾੜਾ ਸਮਝਦਾ ਹੋਵੇ ਯੋਕੇ ਇੱਕ ਤੇ ਇਹ ਇਮਾਨਦਾਰ ਨੇ ਧਿਆਨਤਦਾਰ ਨੇ ਗੁਰੂ ਪ੍ਰਤੀ ਸਮਰਪਤ ਨੇ ਅਜੇਆ ਪ੍ਰਧਾਨ ਸ਼੍ਰੋਣੀ ਕਮੇਟੀ ਨੂੰ ਮਿਲਦਾ ਜਿਹੜਾ ਉਹ ਮੈਂ ਸਮਝਦਾ ਕਿ ਸ਼੍ਰੋਣੀ ਕਮੇਟੀ ਦਾ ਜੀ ਸੁਭਾਗ ਆ ਕਿਉਂਕਿ ਟੋੜਾ ਸਾਹਿਬ ਤੋਂ ਬਾਅਦ ਜੱਬ ਡੁੰਗਰ ਸਾਹਿਬ ਵਧੀਆ ਪ੍ਰਧਾਨ ਕੀ ਕਰਦੇ ਨੇ ਚਲੋ ਸਾਰੇ ਪ੍ਰਧਾਨ ਆਪੋ ਆਪਣੇ ਤਾਂ ਚੰਗੇ ਸੀ ਪਰ ਇਹਨਾਂ ਨੇ ਜਿਹੜਾ ਕਾਰਜਕਾਲ ਬਹੁਤ ਹੀ ਵਧੀਆ ਤਰੀਕੇ ਨਾਲ ਨਿਭਾ ਰਹੇ ਨੇ ਕਿਉਂਕਿ ਪੰਥ ਨੂੰ ਬੜੀਆਂ ਚੁਣੌਤੀਆਂ ਸਨ ਉਹਨਾਂ ਚੁਣੌਤੀਆਂ ਦਾ ਵੀ ਇਹਨਾਂ ਨੇ ਡੱਟ ਕੇ ਮੁਕਾਬਲਾ ਕੀਤਾ ਹੈ ਤੇ ਗੁਰੂ ਮਹਾਰਾਜ ਚਰਨ ਅਰਦਾਸ ਕਰਦਾ ਕਿ ਇਹਨਾਂ ਨੂੰ ਕਾਬਜ ਬਖਸ਼ਣ ਤੇ ਗਾਹ ਵੀ ਜਿਹੜਾ ਇਸੇ ਤਰ੍ਹਾਂੇ ਕਾਰਜ ਕਰਦੇ ਰਹਿਣ। ਸਖਤਰ ਸਾਹਿਬ ਦੂਜੇ ਢੇਡੂਨੋਂ ਜਿਹੜਾ ਨਾਮ ਮਿੱਟਰ ਸਿੰਘ ਕਣਕੇ ਦਾ ਵੀ ਜਿਹੜਾ ਉਹ ਐਲਾਨ ਹੈ ਕਿ ਉਹਨਾਂ ਦਾ ਕਹਿਣਾ ਕਿ ਉਹ ਜਿਹੜੇ ਅੱਜ ਜਿਹੜੀਆਂ ਉਹ ਚੋਣ ਲੜਨਗੇ ਕੀ ਲੱਗਦਾ ਤੁਹਾਨੂੰ? ਲੱਗੋ ਹਰ ਇੱਕ ਨੂੰ ਜਿਹੜਾ ਰਾਈਟ ਹੁੰਦਾ ਅੱਜ ਚੋਣ ਲੜਨ ਦਾ। ਕਿ ਗੱਲ ਆਉਣੀ ਕਿੰਨੀ ਬੜੀ ਬਹੁਤ ਸੰਮਤੀ ਦੇ ਜੋ ਮੈਂਬਰ ਸਾਹਿਬ ਹਨ ਉਹਨਾਂ ਦੇ ਆਧਾਰ ਤੇ ਹੀ ਚੋਣ ਹੋਣੀ ਆ। ਇਹ ਜੋ ਵੀ ਜੇ ਚੋਣ ਲੜਨਗੇ ਚੋਣ ਹੋਊਗੀ ਤਾਂ ਸਾਡੇ ਵੱਲੋਂ ਜਿਹੜੇ ਬੈਲਟ ਪੇਪਰ ਤਿਆਰ ਨੇ ਤੇ ਉਹ ਜਿੱਦਾਂ ਵੀ ਪੰਨਲ ਸੈਕ ਜਿੱਦਾਂ ਪ੍ਰੋਸੈਸ ਆ ਕਿ ਮਾਲੋ ਇੱਕ ਬੰਦੇ ਨੂੰ ਮਾਲੋ ਪ੍ਰਧਾਨ ਸਾਹਿਬ ਨੇ ਨਾਮ ਪੁੱਛਣਾ ਆ ਕਿ ਨਾਮ ਪੇਸ਼ ਹੋਵੇ ਇਸੇ ਤਰ੍ਹਾਂ ਦੂਜੇ ਬੰਦੇ ਪੁੱਛ ਰਣਗੇ ਜੇ ਕੋਈ ਨਾਮ ਪੇਸ਼ ਹੋਊਗਾ ਤੇ ਜੇ ਚੋਣ ਹੋਊਗੀ ਤੇ ਸਾਡੇ ਬੈਲਟ ਪੇਪਰ ਤਿਆਰ ਨੇ ਗੁਪਤ ਲੈਕਚਰ ਹੁੰਦੀ ਆ ਕੱਲੇ-ਕੱਲੇ ਮੈਂਬਰ ਸਾਹਿਬ ਦਾ ਨਾਮ ਲੈ ਕੇ ਉਹਨਾਂ ਨੂੰ ਬੁਲਾਇਆ ਜਾਂਦਾ ਉਹ ਗੁਪਤ ਤਰੀਕੇ 'ਚ ਵੋਟ ਪਾਉਂਦੇ ਨੇ ਚੋਣ ਪ੍ਰਕਿਰਿਆ ਖਤਮ ਹੋਣ ਤੋਂ ਬਾਅਦ ਪਹਿਲੇ ਦਿਹਾੜ ਤੋਂ ਤੇ ਕਿਹੜੇ ਕੰਮ ਕੀਤੇ ਸ਼ੁਰੂ ਕੀਤੇ ਜਾਣਗੇ ਕਿਉਂਕਿ ਪਹਿਲਾਂ ਤਾਂ ਲਗਾਤਾਰ ਕੰਮ ਕੀਤੇ ਹੀ ਜਾ ਰਹੇ ਨੇ ਸਭ ਤੋਂ ਪਹਿਲਾਂ ਦੇ ਪੰਜੋਂ ਪ੍ਰਧਾਨ ਸਾਹਿਬ ਦਾ ਇਹ ਹੈ ਕਿ ਸੰਗਤਾਂ ਲਈ ਵੱਧ ਤੋਂ ਵੱਧ ਸਰਾਵਾਂ ਦਾ ਜਿਹੜਾ ਉਹ ਲੋੜਿਆ ਖਾਸ ਕਰਕੇ ਦਰਬਾਰ ਸਾਹਿਬ ਹੋਰ ਗੁਰਦੁਆਰਿਆਂ ਦੀ ਸਰਾਵਾਂ ਦੀ ਲੋੜ ਉਹ ਵੱਡੀ ਲਗਭਗ ਤਿੰਨ ਸਰਾਵਾਂ ਜਿਹੜੀਆਂ ਉਹ ਹਰਮੰਦਰ ਸਾਹਿਬ ਦੀਆਂ ਤਿਆਰ ਹੋ ਰਹੀਆਂ ਨੇ ਇਸੇ ਤਰ੍ਹਾਂ ਸਾਰਾ ਕਾਲੀ ਮਾਰਕੀਟ ਵੀ ਸਰਾਵਾਂ ਤਿਆਰ ਕਰਦੀ ਚੱਲ ਰਹੀ ਹੈ ਇਸੇ ਤਰ੍ਹਾਂ ਐਜੂਕੇਸ਼ਨ ਦੇ ਜਿਹੜੇ ਖੇਤਰ ਚ ਮਾਨਜੋ ਪ੍ਰਧਾਨ ਸਾਹਿਬ ਵੱਲੋਂ ਵੱਡੀ ਕਾਰਜ ਕੀਤੇ ਨੇ ਧਰਮ ਪ੍ਰਚਾਰ ਦੇ ਖੇਤਰ ਚ ਵੀ ਵੱਡੇ ਕਾਰਜ ਕੀਤੇ ਜਾ ਰਹੇ ਨੇ ਹੁਣ ਸ਼ਤਾਬਦੀ ਬਣਾ ਰਹੇ ਨੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਭਾਈ ਮਤੀ ਦਾਸ ਭਾਈ ਸਤਜ ਦਾਸ ਭਾਈ ਦਿਆਲ ਜੀ ਦੀ ਸ਼ਹੀਦੀ ਸ਼ਤਾਬਦੀ ਅਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਦਆਰੇ ਦੀ ਸ਼ਤਾਬਦੀ ਬਣਾ ਰਹੇ ਜਿਹੜਾ ਇੱਕ ਨਗਰ ਕੀਰਤਨ ਦਾ ਗੁਰਦਆਤਾ ਧੋੜੀ ਸਾਹਿਬ ਤੋਂ ਨਿਕਲਿਆ ਜੋ ਲਗਾਤਾਰ ਇਹ ਜਟੜਾ ਹੁੰਦਾ ਹੈ ਅੱਜ ਪੰਜਾਬ ਚ ਐਂਟਰ ਕਰ ਚੁੱਕਾ ਤੁਸੀਂ ਵੇਖੀ ਰਹੋ ਕਿ ਇਹ ਕਿੰਨਾ ਸੰਗਤਾਂ ਦੀ ਉਤਸ਼ਾਹ ਆ ਇਹ ਸਾਰਾ ਜੇ ਕਹ ਲਈਏ ਤੇ ਪ੍ਰਧਾਨ ਸਾਹਿਬ ਨੂੰ ਸਿਹਰਾ ਜਾਂਦਾ ਆ ਉਹਨਾਂ ਦੇ ਪ੍ਰਬੰਧਕਾਂ ਨੂੰ ਸਿਹਰਾ ਜਾਂਦਾ ਜਿਹੜੇ ਪ੍ਰਬੰਧ ਉਹਨਾਂ ਨੇ ਕਰਾਏ ਇਹ ਨਹੀਂ ਜਾਂ ਕੀਤੇ ਨੇ ਮੈਂ ਗੁਰੂ ਮਹਾਰਾਜ ਜਰ ਨਾਲ ਅਰਦਾਸ ਕਰਦਾ ਗੁਰੂ ਮਹਾਰਾਜ ਪੰਥ ਚ ਇਕਤਾ ਲਈ ਅੱਜ ਜਿਹੜੀ ਚੋਣ ਹੋ ਰਹੀ ਆ ਉਹ ਸਰਬਸੰਮਤੀ ਨਾਲ ਹੋਵੇ ਖੜਾ ਦੀ ਮੁਸੀਬਤ ਇੱਕ ਵੱਡੀ ਮੁਸੀਬਤ ਪੰਜਾਬ ਦੇ ਵਿੱਚ ਉਹਨਾਂ ਵਾਸਤੇ ਕੀ ਕਰਨ ਜਾ ਰਹੇ ਵੇਖੋ ਪੰਜਾਬ ਚ ਕਿਤੇ ਵੀ ਕੁਦਰਤੀ ਆਫਤ ਆਉਂਦੀ ਚਾਹੇ ਹਿੰਦੁਸਤਾਨ ਚ ਕਿਤੇ ਵੀ ਆਵੇ ਆ ਜੀ ਚਾਹੇ ਗੁਜਰਾਤ ਚ ਪਹੁੰਚ ਆ ਲਿਆ ਸੀ ਓਡੀਸਾ ਚ ਸ਼੍ਰੀਨਗਰ ਹਿਮਕੁੰਡ ਸਾਹਿਬ ਹੜ ਆਇਆ ਸੀ ਨੇਪਾਲ ਦੇ ਵਿੱਚ ਪਹੁੰਚ ਆ ਲਿਆ ਸੀ ਉਦੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਭ ਤੋਂ ਪਹਿਲਾਂ ਪਹੁੰਚ ਕੇ ਉੱਥੇ ਮਨੁੱਖਤਾਰੀ ਸੇਵਾ ਕੀਤੀ ਪਿਛਲੇ 2023 ਚ ਪੰਜਾਬ ਚ ਹੜ ਆਇਆ ਉਦੋਂ ਵੀ ਜਿਹੜੀ ਮਨੁੱਖਤਾਰੀ ਸੇਵਾ ਕੀਤੀ ਗਈ ਹੁਣ ਵੀ ਜਿਹੜਾ ਪੰਜਾਬ ਚ ਖੜਾ ਦੀ ਸਿੱਤੀ ਆਈ ਸੀ ਤੇ ਸਭ ਤੋਂ ਪਹਿਲਾਂ ਸ਼ਰੌਣੀ ਗੁਰਦਰਾ ਪ੍ਰਬੰਧਕ ਕਮੇਟੀ ਨੇ ਮਾਨਯੋਗ ਪ੍ਰਧਾਨ ਸਤਿਅਵਸਤਾਰ ਜੀ ਦਸੀ ਧਾਮੀ ਦੇ ਦਿਸ਼ਾ ਨਿਰਦੇਸ਼ਾ ਹੇਠ ਸਭ ਤੋਂ ਪਹਿਲਾਂ ਜੁੜੇ ਸਾਡੇ ਗੁਰਦਰਾ ਸਾਹਿਬਾਨ ਨੇ ਉਹਨਾਂ ਦੇ ਮੈਂਬਰਾਂ ਨੂੰ ਹਦਾਇਤ ਕੀਤੀ ਗਈ ਕਿ ਉਹ ਸੰਗਤ ਲਈ ਲੰਗਰ ਦਾ ਰਹਿਜ ਦਾ ਪ੍ਰਬੰਧ ਕਰਨ ਬੱਚਿਆਂ ਲਈ ਦੁੱਧ ਦਾ ਪ੍ਰਬੰਧ ਕਰਨ ਇਸੇ ਹੀ ਤਰ੍ਹਾਂ ਮੁੜ ਕੇ ਜਦੋਂ ਉਹਦਾ ਹੀ ਰਹਿਜ ਦਾ ਪ੍ਰਬੰਧ ਕੀਤਾ ਗਿਆ ਫਿਰ ਜਦੋਂ ਬਾਰਸ਼ਾਂ ਘਟੀਆਂ ਨੇ ਫਿਰ ਜਿਹੜੇ ਬੰਨ ਟੁੱਟ ਗਏ ਉਹਨਾਂ ਲਈ ਡੀਜ਼ਲ ਸਪਲਾਈ ਸਪਲਾਈ ਕੀਤਾ ਗਿਆ ਹੁਣ ਵੀ ਜਿਹੜਾ ਉਹ ਕਣਕਾਂ ਦਾ ਜਿਹੜਾ ਬੀਜ ਆ ਕਿਉਂਕਿ ਲਗਭਗ ਜਿੰਨੇ ਵੀ ਰਮਦਾਸ ਏਰੀਆ ਡੇਰਾ ਬਾਬਾ ਨਾਨਕ ਜਨਾਲਾ ਸੁਲਤਾਨਪੁਰ ਏਰੀਆ ਆ ਫਿਰ ਦੂਜਾ ਉਧਰ ਫਰੋਜਪੁਰ ਏਰੀਆ ਇਹਨਾਂ ਜਿਹੜਨਾ ਸਥਿਤੀ ਬਹੁਤ ਨਾਜਿਕ ਹੋਈ ਤੇ ਜਿਹੜੇ ਲੋਕਾਂ ਦੀਆਂ ਜਿਹੜੇ ਕਿਸਾਨ ਵੀਰ ਨੇ ਉਹਨਾਂ ਦੀਆਂ ਫਸਲਾਂ ਰੁੜ ਗਈਆਂ ਦੰਗਰ ਵਛਾਲ ਉੜ ਗਿਆ ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ ਬਿਜ ਲੈ ਕੇ ਦਿੱਤਾ ਜਾ ਰਿਹਾ ਉਹਨਾਂ ਨੂੰ ਡੀਜ਼ਲ ਲੈ ਕੇ ਦਿੱਤਾ ਜਾ ਰਿਹਾ ਤੇ ਮੈਂ ਸਮਝਦਾ ਕਿ ਇਹ ਸਾਰਾ ਬਰਾਲਾ ਜਿਹੜਾ ਉਹ ਮਾਝਾ ਪ੍ਰਧਾਨ ਸਾਹਿਬ ਜੀ ਦੇ ਨਿਸ਼ਾਨਦੇਸ਼ ਕੀਤਾ ਗਿਆ ਤੇ ਗਾਂ ਵੀ ਕੀਤਾ ਜਾਏਗਾ ਹਾਂ ਠੀਕ